ਲੱਗੇ
ਇੱਕ ਬੰਦੇ ਦਾ ਭੇਜਣਾ।
ਇਹ ਥਾਣਾ ਧਨੌਲਾ ਵਾਲੇ ਸਟਾਫ ਆ ਜੀ।
ਜੀ ਜਨਾਬ ਐ।
ਜੋ ਕਿ ਪਿੰਡ ਟਿੱਬੀ ਹਨੂੰਮਾਨਗੜ੍ਹ ਵਿਖੇ ਸ਼ਰਾਬ ਦੀ ਫੈਕਟਰੀ ਤੇ ਆਪਣਾ ਕੈਮੀਕਲ ਦੀ ਫੈਕਟਰੀ ਜਿਹੜੀ ਲੱਗ ਰਹੀ ਸੀ, ਉਹਦੇ ਰੋਸ ਵਜੋਂ ਜੋ ਲੜਾਈ ਲੜ ਰਹੇ ਨੌਜਵਾਨ ਵੀਰ ਬਾਈ ਮਹਿੰਗਾ ਸਿੰਘ ਸਿੱਧੂ ਅਤੇ ਉਹਨਾਂ ਦੇ ਨਾਲ ਜਿਹੜੇ ਨੌਜਵਾਨ ਨੇ, ਕਈ ਨੌਜਵਾਨਾਂ ਤੇ ਤਿੰਨ ਸੌ ਸੱਤ ਦੇ ਝੂਠੇ ਪਰਸੇ ਪਰਚੇ ਆ ਜਿਹੜੇ ਉਸ ਸਰਕਾਰ ਵੱਲੋਂ ਜਿਹੜੀ ਪਾਏ ਗਏ ਨੇ ਤੇ ਪੁਲਿਸ ਨੇ ਜਿਹੜੇ ਝੂਠੇ ਪਰਚੇ ਪਾਏ ਆ, ਉਹਦੇ ਰੋਸ ਵਜੋਂ ਉੱਥੇ ਜਿਹੜਾ ਕੱਲ੍ਹ ਨੂੰ ਦਸ ਤਰੀਕ ਨੂੰ ਜਿਹੜਾ ਇਕੱਠ ਰੱਖਿਆ ਗਿਆ ਸੀ ਬਹੁਤ ਭਾਰੀ, ਉਹਦੇ ਸਬੰਧ ਦੇ ਵਿੱਚ ਬਾਈ ਭਾਨਾ ਸਿੰਘ ਸਿੱਧੂ ਨੇ ਤੁਹਾਨੂੰ ਬੇਨਤੀ ਵੀ ਕੀਤੀ ਸੀ, ਉਹਨਾਂ ਨੇ ਉੱਥੇ ਪਹੁੰਚਣਾ ਸੀ, ਜਿਸ ਕਾਰਨ ਬਹੁਤ ਜ਼ਿਆਦਾ ਇਕੱਠ ਹੋਣਾ ਸੀ, ਪਰ ਉਹਨਾਂ ਨੂੰ ਉੱਥੇ ਜਾਣ ਤੋਂ ਰੋਕਣ ਵਾਸਤੇ ਅੱਜ ਪੁਲਿਸ ਮੁਲਾਜ਼ਮਾਂ ਨੇ, ਜਿਹੜਾ ਧਨੌਲੇ ਦੀ ਪੁਲਿਸ ਹੈ, ਉਹਨੇ ਚੁੱਕ ਲਿਆ।